ਇਸ ਤਰੀਕੇ ਨਾਲ ਬਣਿਆ ਹੋਇਆ ਅਚਾਰ ਸਾਲੋਂ ਸਾਲ ਨਹੀਂ ਖਰਾਬ ਹੁੰਦਾ। ਆਪਾਂ ਇਹ 'ਚ ਜ਼ਿਆਦਾ ਮਸਾਲੇ ਤਾਂ ਨਹੀਂ ਪਾਉਂਦੇ ਕਿਉਂਕਿ ਅੱਜ ਤੋਂ 100 ਸਾਲ, 200 ਸਾਲ ਪਹਿਲਾਂ ਸਾਰੀਆਂ ਮਾਤਾਵਾਂ, ਭੈਣਾਂ ਇਸ ਤਰੀਕੇ ਨਾਲ ਅਚਾਰ ਪਾਉਂਦੀਆਂ ਸੀ, ਜਿਹੜਾ ਕਿ ਬਹੁਤ ਹੀ ਲੰਬਾ ਟਾਈਮ ਤੱਕ ਖਰਾਬ ਨਹੀਂ ਸੀ ਹੁੰਦਾ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਅੰਬ ਦਾ ਅਚਾਰ। ਉਹਦੇ ਲਈ ਆਪਾਂ ਲੈਤੇ ਆ 8 ਕਿਲੋ ਅੰਬ। ਅੰਬਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ, ਉਹ ਆਪਾਂ ਵੀਡੀਓ ਬਣਾਉਣ 'ਚ ਸਕਿੱਪ ਹੋ ਗਿਆ। ਉਹ ਨਾਰਮਲੀ ਸਭ ਨੂੰ ਪਤਾ ਕਿ ਅੰਬ ਕਿਵੇਂ ਧੋਣੇ ਆ। ਅੰਬਾਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਕਟਵਾ ਲਿਆ। ਕਟਵਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਤਾ ਸੁੱਕਣਾ ਇਸ ਤਰੀਕੇ ਨਾਲ। ਹੋ ਗਏ 4-5 ਘੰਟੇ। ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਵੀ ਗੁਠਲੀਆਂ ਨੇ ਇਸ ਤਰੀਕੇ ਦੀਆਂ, ਉਹ ਸਾਰੀਆਂ ਕੱਢ ਦੇਣੀਆਂ ਨੇ ਇਸ ਤਰੀਕੇ। ਇਸ ਤਰੀਕੇ ਆਪਾਂ ਅੰਬ 'ਚੋਂ ਸਾਰੇ ਅੰਬ ਦੇ ਵਿੱਚੋਂ ਗੁਠਲੀਆਂ ਕੱਢ ਦਾਂਗੇ ਜਿੰਨੇ ਵੀ ਹੈਗੀਆਂ ਨੇ। ਅੰਬ ਨੂੰ ਆਪਾਂ 12 ਤੋਂ 15 ਘੰਟੇ ਸੁਕਾਵਾਂਗੇ। ਜਦੋਂ ਅੰਬ ਪੂਰਾ ਡਰਾਈ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਇਸ ਤਰੀਕੇ ਅਚਾਰ ਪਾ ਦਾਂਗੇ ਤਾਂ ਆਪਣਾ ਅਚਾਰ ਆ ਜਿਹੜਾ ਬਹੁਤ ਹੀ ਥੋੜ੍ਹੇ ਸਮੇਂ 'ਚ ਖਰਾਬ ਹੋ ਜਾਂਦਾ, ਉਹਨੂੰ ਉੱਲੀ ਪੈ ਜਾਂਦੀ ਹੈ ਅਤੇ ਉਹਦਾ ਟੇਸਟ ਵੀ ਖਰਾਬ ਹੋ ਜਾਂਦਾ। ਜਦੋਂ ਅੰਬ ਪੂਰਾ ਚੰਗੀ ਤਰ੍ਹਾਂ ਸੁੱਕਿਆ ਹੋਵੇ ਵਧੀਆ, ਫਿਰ ਉਹਦਾ ਬਣਿਆ ਹੋਇਆ ਅਚਾਰ ਕਾਫੀ ਸਾਲਾਂ ਤੱਕ ਖਰਾਬ ਨਹੀਂ ਹੁੰਦਾ। ਇਹ ਇਸ ਤਰੀਕੇ ਨਾਲ ਬਣਿਆ ਹੋਇਆ ਅਚਾਰ ਦਾ ਕਲਰ ਵੀ ਜਿਹੋ ਜਿਹਾ ਹੁਣ ਹੈਗਾ ਅੰਬ ਦਾ, ਜ਼ਿਆਦਾ ਸੋਹਣਾ ਹੀ ਰਹੂਗਾ ਅਤੇ ਟੇਸਟ ਵੀ ਬਹੁਤ ਵਧੀਆ ਰਹੂਗਾ। ਅਚਾਰ ਪਾਉਣ ਵਾਲੇ ਹਮੇਸ਼ਾ ਕੈੜੇ ਅੰਬ ਹੀ ਲਵੋ, ਜ਼ਿਆਦਾ ਪਿੱਲੇ ਅੰਬਾਂ ਦਾ ਅਚਾਰ ਵਧੀਆ ਨਹੀਂ ਬਣਦਾ। ਸੁਕਾਉਣ ਦਾ ਤਰੀਕਾ, ਇਹਨੂੰ ਛਾਂ 'ਚ ਸੁਕਾਉਣਾ, ਹਵਾ ਦੇ ਵਿੱਚ, ਧੁੱਪੇ ਨਹੀਂ। ਅਗਰ ਜੇ ਆਪਾਂ ਧੁੱਪ 'ਚ ਸੁਕਾਉਣਾ ਤਾਂ ਸਿਰਫ ਅੱਧਾ ਘੰਟਾ, ਇਹ ਤੋਂ ਜ਼ਿਆਦਾ ਨਹੀਂ ਧੁੱਪ ਲਵਾਉਣੀ, ਕਿਉਂਕਿ ਜੇ ਜ਼ਿਆਦਾ ਧੁੱਪ ਲੱਗ ਗਈ ਤਾਂ ਜਿਹੜੇ ਅੰਬ ਆ ਬਿਲਕੁਲ ਟਾਈਟ ਹੋ ਜਾਣਗੇ ਅਤੇ ਫਿਰ ਇਹਦੇ ਵਿੱਚ ਕੋਈ ਵੀ ਮਸਾਲੇ ਨੇ ਕੰਮ ਨਹੀਂ ਕਰਨਾ, ਬਿਲਕੁਲ ਖਾਣ 'ਚ ਵਧੀਆ ਨਹੀਂ ਲੱਗਣਾ। 12 ਤੋਂ 15 ਘੰਟੇ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਆਪਣੇ ਅੰਬ ਆ ਜਿਹੜੇ 15 ਤੋਂ 16 ਘੰਟੇ ਹੋ ਗਏ ਸੁੱਕ ਚੁੱਕੇ ਆ। ਹੁਣ ਆਪਾਂ ਮਸਾਲੇ ਪਾਉਣੇ ਇਹਦੇ ਵਿੱਚ। 150 ਗ੍ਰਾਮ ਪਾਵਾਂਗੇ ਇਹਦੇ ਵਿੱਚ ਕਲੌਂਜੀ, 150 ਗ੍ਰਾਮ ਪਾਵਾਂਗੇ ਇਹਦੇ ਵਿੱਚ ਸੌਂਫ, 150 ਗ੍ਰਾਮ ਪਾਵਾਂਗੇ ਆਪਾਂ ਮੇਥੇ, ਆਪਾਂ ਲੈਤੇ 8 ਕਿਲੋ ਅੰਬ, ਉਹਦੇ ਵਿੱਚ 9 ਕਿਲੋ ਅੰਬ ਸੀ, ਉਹਦੇ ਵਿੱਚੋਂ 1 ਕਿਲੋ ਗੁਟਕੀ ਵਗੈਰਾ ਨਿਕਲ ਕੇ 8 ਕਿਲੋ ਰਹਿ ਗਿਆ ਆਪਣੇ ਕੋਲ ਕੱਟਿਆ ਹੋਇਆ। ਲੈਤਾ ਆਪਾਂ ਟੋਟਲ 10 ਕਿਲੋ ਸੀ, ਜਿਹੜੇ ਪੱਕੇ ਪੱਕੇ ਉਹ ਕੱਢ ਕੇ ਅੰਦਾਜ਼ੇ ਲਈ ਆਪਾਂ 8 ਕਿਲੋ ਬਣਾਇਆ। 1.5 ਕਿਲੋ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਆਪਾਂ ਨਮਕ ਪਾ ਰਹੇ ਹਾਂ ਸੇਂਦਾ, ਥੋੜ੍ਹਾ ਜਿਹਾ ਘੱਟ ਵੀ ਪਾ ਸਕਦੇ ਹੋ, ਕਿਉਂਕਿ ਜਦੋਂ ਆਪਾਂ ਨੂੰ ਲੋੜ ਲੱਗੇ ਥੋੜ੍ਹੇ ਟਾਈਮ ਬਾਅਦ, ਇੱਕ ਮਹੀਨੇ 15 ਕੁ ਦਿਨਾਂ ਬਾਅਦ ਫਿਰ ਆਪਾਂ ਥੋੜ੍ਹਾ ਕੁ ਨਮਕ ਐਡ ਕਰ ਸਕਦੇ ਹੁੰਦੇ ਹਾਂ। ਵੱਡੇ 4 ਚਮਚ ਪਾਵਾਂਗੇ ਅੰਦਾਜ਼ਨ ਮਿਰਚ, ਕਿਉਂਕਿ ਆਪਾਂ ਮਿਰਚ ਘੱਟ ਖਾਣਾ, ਤੁਸੀਂ ਵੱਧ ਵੀ ਪਾ ਸਕਦੇ ਹੋ। ਇਹ ਆਪਾਂ ਪਾਈ ਆ 40 50 ਗ੍ਰਾਮ ਮਿਰਚ ਪਾ ਦਿੱਤੀ ਹੈ। 60 ਗ੍ਰਾਮ ਪਾਈ ਆਪਾਂ ਇਹਦੇ ਵਿੱਚ ਹਲਦੀ। 1 ਕਿਲੋ ਅੰਬ ਦੇ ਵਿੱਚ 1 ਚਮਚ ਪੈਂਦਾ, ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਆਪਾਂ ਸਾਰੇ ਮਸਾਲੇ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ, ਕਿਉਂਕਿ ਸੇਂਦਾ ਨਮਕ ਹੈ ਜਿਹੜਾ ਆਇਓਡੀਨ ਨਮਕ ਨਾਲੋਂ 250 ਗ੍ਰਾਮ ਵੱਧ ਪੈਂਦਾ। ਜੇ ਆਪਾਂ ਉਹ ਪਾਉਣੇ ਆ 1 ਕਿਲੋ ਤਾਂ 1.25 ਕਿਲੋ ਪੈਂਦਾ। ਲਓ, ਸਰੋਂ ਦਾ ਤੇਲ ਆਪਾਂ ਕੱਚਾ ਹੀ ਪਾਵਾਂਗੇ। ਕਈ ਲੋਕ ਕੀ ਜੇ ਆਪਾਂ ਨੂੰ ਜ਼ਿਆਦਾ ਉਹ ਲੱਗੇ ਜਲਦੀ ਖਾਣਾ, ਤਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਲਕਾ ਕੇ ਚੰਗੀ ਤਰ੍ਹਾਂ ਠੰਡਾ ਕਰਕੇ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ 8 ਕਿਲੋ ਅੰਬਾਂ ਦੇ ਵਿੱਚ ਅੱਧਾ ਲੀਟਰ ਤੇਲ ਪਾਤਾ ਸਰੋਂ ਦਾ। ਲਓ ਜੀ, ਹੁਣ ਆਪਣੇ ਜਿਹੜੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਅੰਬ। ਥੋੜ੍ਹਾ ਥੋੜ੍ਹਾ ਅੰਬ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ।
ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਹਰ ਇੱਕ ਫਾੜੀ ਦੇ ਉੱਤੇ ਜਿਹੜਾ ਆਪਣਾ ਮਸਾਲਾ ਲੱਗ ਜਾਵੇ। ਜੇ ਆਪਾਂ ਥੋੜ੍ਹੀ ਜਲਦਬਾਜ਼ੀ ਕਰਦੇ ਹਾਂ, ਉਹਦੇ ਨਾਲ ਆਪਣਾ ਅਚਾਰ ਖਰਾਬ ਹੋ ਜਾਂਦਾ। ਲਓ ਜੀ, ਆਪਾਂ ਇਸ ਤਰੀਕੇ ਥੋੜ੍ਹਾ ਥੋੜ੍ਹਾ ਅਚਾਰ ਮਿਕਸ ਕਰ ਕਰਕੇ ਬਰਤਨ 'ਚ ਪਾ ਦਾਂਗੇ। ਲਓ ਜੀ, ਆਪਾਂ ਇਹ ਬਰਤਨ ਭਰਤਾ, ਇੱਕ ਇੱਕ ਇਹ ਭਰਤਾ, ਜਿਹੜਾ ਬਚਿਆ ਸੀ ਆਪਾਂ ਛੋਟੇ ਡੱਬੇ 'ਚ ਪਾਤਾ। ਜਿਹੜਾ ਆਪਣਾ ਇਹ ਮਸਾਲਾ ਬਚ ਗਿਆ, ਇਹਨੂੰ ਆਪਾਂ ਉੱਪਰ ਦੀ ਫਿਲਿੰਗ ਕਰਨੀ ਹੈ। ਉੱਪਰ ਦੀ ਹਮੇਸ਼ਾ ਅਚਾਰ ਦੇ ਮਸਾਲਾ ਜ਼ਿਆਦਾ ਪਾਓ, ਕਿਉਂਕਿ ਉੱਪਰ ਤੋਂ ਅਚਾਰ ਦਾ ਮਸਾਲਾ ਨੀਚੇ ਨੂੰ ਜਾਣਾ। ਜੇ ਕਿਸੇ ਪੀਸ ਤੇ ਅਚਾਰ ਨਾਲ ਮਸਾਲਾ ਘੱਟ ਲੱਗੇ, ਉਹ ਆਰਾਮ ਨਾਲ ਇਹਦੇ ਉੱਪਰ ਦੀ ਲੱਗ ਜੂਗਾ। ਹਮੇਸ਼ਾ ਬਰਤਨ ਨੂੰ ਥੋੜ੍ਹਾ ਜਿਹਾ ਊਣਾ ਰੱਖੋ ਤਾਂ ਕਿ ਇਹਨੂੰ ਹਿਲਾਉਣਾ ਸੌਖਾ ਹੋ ਜਾਏ। ਲਓ ਜੀ, ਆਪਣਾ ਅੰਬ ਦਾ ਅਚਾਰ ਬਣ ਗਿਆ, ਪਾ ਦਿੱਤਾ। ਆਪਾਂ ਇਹਨੂੰ ਦੋ ਤਿੰਨ, ਤਿੰਨ ਚਾਰ ਵਾਰ, 2-3 ਦਿਨਾਂ ਬਾਅਦ ਹਿਲਾ ਦਿਆ ਕਰਾਂਗੇ। ਇਹਨੂੰ 5-7 ਵਾਰ ਹਿਲਾਉਂਦੇ ਰਹੋ। ਇਸ ਤਰੀਕੇ ਨਾਲ ਬਣਿਆ ਹੋਇਆ ਅਚਾਰ ਸਾਲਾਂ ਤੱਕ ਖਰਾਬ ਨਹੀਂ ਹੁੰਦਾ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਧੰਨਵਾਦ।